ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਾਇਓ ਰੇ ਮਨ ਦਹ ਦਿਸ ਧਾਇਓ।
ਧਾਇਓ ਰੇ ਮਨ, ਇੱਥੇ ਵਿਸਰਾਮ ਲਾ ਦੇਣਾ। ਧਾਇਓ ਰੇ ਮਨ ਦਹਿ ਦਿਸ ਧਾਇਓ।
ਧਾਇਓ ਰੇ ਮਨ ਦਹ ਦਿਸ ਧਾਇਓ। ਮਾਇਆ ਮਗਨ ਸੁਆਦ ਲੋਭ ਮੋਹਿਓ, ਤੇਨ ਪ੍ਰਭ ਆਪ ਭੁਲਾਇਓ।
ਤੇਨ ਪ੍ਰਭ ਆਪ ਭੁਲਾਇਓ।
ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਓ।
ਇੱਥੇ ਵਿਸਰਾਮ ਲਾਉਣਾ ਹੈ। ਹਰ ਕਥਾ ਹਰ ਜਸ ਸਾਧ ਸੰਗਤ ਸਿਓ।
ਇਕ ਮੋਹਤ ਨ ਇਹੋ ਮਨ ਲਾਇਓ।
ਇਕ ਮੋਹਤ ਨਾ ਇਹੋ ਮਨ ਲਾਇਓ।
ਇਕ ਮੋਹਤ ਨ ਇਹੋ ਮਨ ਲਾਇਓ। ਬਿਗਸਿਓ ਪੇਖ ਰੰਗ ਕੁਸੁੰਭ ਕੋ, ਪਰ ਗ੍ਰਹਿ ਜੋਹਨ ਜਾਇਓ। ਚਰਨ ਕਮਲ ਸਿਓ ਭਾਉ ਨ ਕੀਨੋ, ਨਹਿ ਸਤਪੁਰਖ ਮਨਾਇਓ। ਧਾਵਤ ਕੋ ਧਾਵਹਿ ਬਹੁ ਭਾਤੀ, ਜਿਉ ਤੇਲੀ ਬਲਦ ਪ੍ਰਮਾਇਓ।
ਹਾਂਜੀ, ਜਿਉ ਤੇਲੀ ਬਲਦ ਪ੍ਰਮਾਇਓ।
ਨਾਮਦਾਨ ਇਸਨਾਨ ਨ ਕੀਓ, ਇਕ ਨਿਮਖ ਨ ਕੀਰਤ ਗਾਇਓ। ਨਾਨਾ ਨਾਨਾ ਝੂਠ ਲਾਏ ਮਨ ਤੋਖਿਓ।
ਹਾਂਜੀ, ਨਾਨਾ ਉਚਾਰਨ ਕਰਨਾ, ਨਾਨਾ ਨਹੀਂ ਕਹਿ ਦੇਣਾ। ਨਾਨਾ ਝੂਠ ਲਾਏ ਮਨ ਤੁਖਿਓ।
ਨਾਨਾ ਝੂਠ ਲਾਏ ਮਨ ਤੋਖਿਓ, ਨਹਿ ਬੂਝਿਓ ਅਪਨਾਇਓ।
ਨਹਿ ਬੂਝਿਓ ਅਪਨਾਇਓ।
ਪਰ ਉਪਕਾਰ ਨ ਕਬਹੂ ਕੀਏ, ਨਹੀਂ ਸਤਿਗੁਰ ਸੇਵ ਧਿਆਇਓ। ਪੰਚ ਦੂਤ ਰਚ ਸੰਗਤ ਗੋਸ਼ਟ, ਮਤਵਾਰੋ ਮਦ ਮਾਇਓ।
ਜੀ ਗੋਸ਼ਟ ਹੀ ਬੋਲਣਾ, ਕਈ ਗੋਸਟ ਕਹਿ ਜਾਂਦੇ ਨੇ, ਗਲਤ ਉਚਾਰਨ ਹੈ ਗੋਸਟ।
ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਛਲ ਸੁਣ ਆਇਓ।
ਹਰ ਪਦ ਤੇ ਵਿਸਰਾਮ ਹੈ। ਕਰੋ ਬੇਨਤੀ ਸਾਧ ਸੰਗਤ ਹਰ, ਭਗਤ ਵਸ਼ਲ ਸੁਣ ਆਇਓ।
ਨਾਨਕ ਭਾਗ ਪਰਿਓ ਹਰ ਪਾਛੈ,
ਹਾਂਜੀ, ਨਾਨਕ ਭਾਗ ਪਰਿਓ ਹਰ ਪਾਛੈ।
ਰਾਖ ਲਾਜ ਅਪਨਾਇਓ।
ਟੋਡੀ ਮਹੱਲਾ ਪੰਜਵਾ। ਮਾਨੁਖ ਬਿਨ ਬੂਝੇ ਬਿਰਥਾ ਆਇਆ।
ਮਾਨਕ ਪਦ ਤੇ ਯਮਕ ਲਾ ਦੇਣੀ ਹੈ। ਮਾਨੁਖ ਬਿਨ ਬੂਝੇ, ਇੱਥੇ ਵਿਸਰਾਮ ਹੈ, ਬਿਰਥਾ ਆਇਆ।
ਅਨਿਕ ਸਾਜ ਸਿਗਾਰ ਬਹੁ ਕਰਤਾ।
ਸੀਗਾਰ ਬਿਹਾਰੀ ਨਾਲ ਬੋਲਣਾ।
ਜੋ ਮਿਰਤਕ ਓਢਾਇਆ।
ਓਢਾਇਆ ਢੱਡਾ ਲਾਉਣਾ, ਡੱਡਾ ਨਹੀਂ ਬੋਲਣਾ।
ਜੋ ਮਿਰਤਕ ਓਢਾਇਆ। ਰਹਾਉ। ਧਾਇ ਧਾਇ ਕ੍ਰਿਪਣ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ।
ਇਸੇ ਤਰ੍ਹਾਂ ਕ੍ਰਿਪਨ ਬੋਲਣਾ, ਸ਼ਰਮ ਬੋਲਣਾ, ਇਕੱਤਰ ਬੋਲਣਾ ਹੈ।
ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨਾ ਆਇਆ। ਕਰ ਆਭਰਣ ਸਵਾਰੀ ਸੇਜਾ,
ਆਭਰਨ ਬੋਲਣਾ ਹੈ।
ਕਾਮਣ ਥਾਟ ਬਣਾਇਆ। ਸੰਗ ਨਾ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ।
ਭਰਤੇ ਤੱਤੇ ਨਾਲ ਬੋਲਣਾ, ਭਰਤੇ ਨਹੀਂ ਕਹਿ ਦੇਣਾ ਧੱਦੇ ਨਾਲ।
ਸਾਰੋ ਦਿਨਸ ਮਜੂਰੀ ਕਰਤਾ, ਤੋਹ ਮੂਸਲਹਿ ਸ਼ਰਾਇਆ।
ਤੋਹ ਨਹੀਂ ਕਹਿਣਾ, ਤੱਤੇ ਹੋੜਾ ਹਾਹੇ ਹੋੜਾ ਨਹੀਂ ਹੈ, ਤੱਤੇ ਔਂਕੜ ਹਾਹੇ ਔਂਕੜ ਤੋਹ ਛੇਤੀ ਬੋਲਾਂਗੇ, ਔਂਕੜ ਲਘੂ ਮਾਤਰਾ ਹੈ। ਤਹ ਮੂਸਲਹਿ ਛਰਾਇਆ।
ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨਾ ਆਇਆ। ਭਇਓ ਅਨੁਗ੍ਰਹ ਜਾ ਕਉ ਭਇਓ ਅਨੁਗ੍ਰਹ ਜਾ ਕਉ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ।
ਹਾਂ, ਸਾਧ ਸੰਗਤ ਕੈ ਪਾਛੈ ਪਰਿਆਉ ਬੋਲਣਾ ਹੈ, ਆਮ ਪਰਿਓ ਕਹਿ ਜਾਂਦੇ ਨੇ ਊੜੇ ਖੁੱਲੇ ਮੂੰਹ ਵਾਲਾ, ਪਰਿਆਉ ਉਚਾਰਨ ਕਰਨਾ ਹੈ। ਜਨ ਨਾਨਕ ਹਰ ਰਸ ਪਾਇਆ।
ਟੋਡੀ ਮਹੱਲਾ ਪੰਜਵਾ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਜੈਸੀ ਬੁੱਧ
ਹਾਂਜੀ, ਕਿਰਪਾ ਨਿਧ।
ਤੈਸੀ ਬੁੱਧ ਕਰਹੁ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਰਹਾਉ। ਦਾਸ ਤੁਮਾਰੇ ਕੀ ਪਾਵੋ ਧੂਰਾ।
ਤੁਮਾਰੇ ਨਹੀਂ ਹੈਗਾ, ਹੇਠ ਹਲੰਦ ਨਹੀਂ ਹੈ। ਦਾਸ ਤੁਮਾਰੇ ਕੀ ਪਾਵੋ ਧੂਰਾ।
ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੇ ਲੇ ਪਾ ਲਾਵੋ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਆਗਿਆ ਤੁਮਾਰੀ ਮੀਠੀ ਲਾਗੋ।
ਆਗਿਆ ਤੁਮਰੀ ਮੀਠੀ ਲਾਗੋ।
ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ। ਜੋ ਤੂੰ ਦੇਹ ਤਹੀ ਇਹੋ ਤ੍ਰਿਪਤੈ, ਆਨ ਨਾ ਕਤਹੂ ਧਾਵੋ। ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾ ਪ੍ਰਭ ਆਪਣਾ ਲਹੀਐ।
ਤਾ ਪ੍ਰਭ ਆਪਣਾ ਲਹੀਐ।
ਸਦਾ ਸਦਾ ਹਮ ਸ਼ੋਹਰੇ ਤੁਮਰੇ, ਤੂੰ ਪ੍ਰਭ ਹਮਰੋ ਮੀਰਾ। ਨਾਨਕ ਬਾਰਿਕ ਤੁਮ ਮਾਤ ਪਿਤਾ।
ਵਿਸਰਾਮ ਤੇ ਰੁਕਣਾ ਹੈ। ਨਾਨਕ ਬਾਰਿਕ ਤੂੰ ਮਾਤ ਪਿਤਾ।
ਮੁਖ ਨਾਮ ਤੁਹਾਰੋ ਖੀਰਾ।
ਮੁਖ ਨਾਮ ਤੁਮਾਰੋ, ਮੁਖ ਨਾਮ ਤੁਮਾਰੋ ਖੀਰਾ। ਤੁਮਾਰੋ ਪਦ ਤੇ ਠਮਕ ਲਾ ਦੇਣੀ ਹੈ।
ਮੁਖ ਨਾਮ ਤੁਮਾਰੋ।
ਮੁਖ ਨਾਮ ਤੁਮਾਰੋ ਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।